ਗਿੱਦੜਬਾਹੇ ਤੋਂ ਸੁਖਰਾਜ ਨੇ ਐਲਾਨ ਕਰਤਾ ਹੈ।
ਨਹੀਂ ਹਜੇ ਗੁਰੂ ਕਿਰਪਾ ਕਰੇ, ਜਿਹੜੀਆਂ ਜਿਵੇਂ ਸੰਗਤ ਚਾਹੁੰਦੀ ਆ ਜ਼ਰੂਰ ਹੋਊਗਾ, ਜੇ ਗੁਰੂ ਸੰਗਤ ਚਾਹੂਗੀ ਤਾਂ। ਔਰ ਲੋਕਾਂ ਦਾ ਜਿਹੜਾ ਹੈਗਾ, ਨੌਜਵਾਨਾਂ ਜਿਹੜੇ ਨਾਲ ਰਹਿੰਦੇ ਆ, ਉਹਨਾਂ ਨੇ ਗੱਲ ਕੀਤੀ ਆ ਵੀ ਸਾਨੂੰ ਅਸੀਂ ਬਾਹਰ ਵੀ ਆਵਾਜ਼ ਚੱਕਦੇ ਆ ਤੇ ਜੇ ਨਹੀਂ ਬਾਹਰ ਸੁਣਦੇ ਤਾਂ ਇਹਨਾਂ ਦੇ ਵਿੱਚ ਜਾ ਕੇ ਵੀ ਗੱਲ ਕਰਨੀ ਪਊਗੀ।
ਦੇ ਵਿੱਚ ਸੋਚਿਆ ਕਿਹੜੇ ਕਿਹੜੇ ਮੁੱਦੇ ਲੈ ਕੇ ਜਾਓਗੇ ਜੇਕਰ ਤੁਹਾਡੇ ਫੈਸਲਾ ਤੁਸੀਂ ਲੈ ਲੈਂਦੇ ਤਾਂ?
ਮੁੱਦੇ ਤਾਂ ਪੰਜਾਬ ਦੇ ਬਹੁਤ ਆ ਜੀ, ਪਾਣੀਆਂ ਦਾ ਮੁੱਦਾ, ਫਸਲਾਂ ਦਾ ਮੁੱਦਾ, ਪੰਜਾਬ ਦੀ ਨਸਲਾਂ ਦਾ ਮੁੱਦਾ, ਜਵਾਨੀ ਬਾਹਰ ਜਾ ਰਹੀ ਆ, ਇੱਥੇ ਬੇਰੁਜ਼ਗਾਰੀ ਦੀ ਗੱਲ ਆ, ਇੱਥੇ ਕੰਮਾਂ ਦੀ ਗੱਲ ਆਉਂਦੀ। ਪਾਰਟੀਆਂ ਦਾ ਤੁਸੀਂ ਦੇਖੀ ਜਾਂਦੇ ਤਾਂ ਮੈਂ ਕਹਿੰਦਾ ਵੀ ਆਮ ਲੋਕ ਆ ਜਿਹੜੇ ਉਹ ਬੰਦੇ ਚੁਣਨ, ਆਮ ਲੋਕ ਆਪਦੇ ਬੰਦੇ ਨੂੰ ਅੱਗੇ ਲੈ ਕੇ ਆਉਣ।
ਹੋਰ ਵੀ ਸਾਹਮਣੇ ਜਿਵੇਂ ਹੁਣ ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਆ ਰਹੀ ਹੈ, ਹੋਰ ਵੀ ਕਾਫੀ ਗੱਲਾਂ ਆਈਆਂ, ਤੁਹਾਡੀ ਜਾਂ ਐਮਪੀ ਸਰਬਜੀਤ ਸਿੰਘ ਨਾਲ ਗੱਲਬਾਤ ਹੋਈ ਹੈ ਇਸ
ਨਹੀਂ ਜੀ, ਮੈਂ ਇਹ ਚੀਜ਼ ਤੇ ਹਜੇ ਗੱਲ ਹੀ ਨਹੀਂ। ਦੇਖੋ, ਇਹ ਤਾਂ ਅਸੀਂ ਪਿਛਲੇ ਲੰਮੇ ਸਮੇਂ ਤੋਂ ਕਹਿੰਦੇ ਆ ਵੀ ਸਾਨੂੰ ਦੋਨੇ ਮਾਪਦੰਡ ਬਣਾਉਣੇ ਪੈਣਗੇ, ਮੀਰੀ ਪੀਰੀ ਦੇ ਸਿਧਾਂਤਾਂ ਤੇ ਸਿੱਖਾਂ ਦਾ ਸਿਧਾਂਤ ਆ ਵੀ ਮਤਲਬ ਜੇ ਅਸੀਂ ਰਾਜਨੀਤੀ ਚ ਆਉਂਦੇ ਆ ਤਾਂ ਮੈਨੂੰ ਲੱਗਦਾ ਕਿ ਚੰਗੇ ਨੌਜਵਾਨਾਂ ਨੂੰ ਆਉਣਾ ਚਾਹੀਦਾ।
ਕਿ ਲੜ ਸਕਦੇ ਆ ਜੇਕਰ ਤੁਹਾਡੀ ਸਹਿਮਤੀ ਹੁੰਦੀ ਹੈ ਸਾਰਿਆਂ ਦੇ ਨਾਲ,
ਹਜੇ ਸਾਰਿਆਂ ਦੀ ਸਹਿਮਤੀ ਦੇ ਨਾਲ ਹੋ ਸਕਦਾ ਜੀ।
ਯਾਨੀ ਕਿ ਤਿਆਰ ਹੋ?
ਬਿਲਕੁਲ ਜੀ।
ਤਾਂ ਸੁਖਰਾਜ ਨਿਆਮੀਵਾਲ ਦੇ ਨਾਲ ਗੱਲਬਾਤ ਕਰਾਂਗੇ। ਸੁਖਰਾਜ ਜੀ, ਇੱਕ ਗੱਲਬਾਤ ਸਾਹਮਣੇ ਆ ਰਹੀ ਹੈ, ਗਿੱਦੜਬਾਹੇ ਤੋਂ ਸੁਖਰਾਜ ਨੇ ਐਲਾਨ ਕਰਤਾ ਹੈ।
ਨਹੀਂ ਹਜੇ ਹਜੇ ਬਾਈ ਜੀ, ਹਜੇ ਕੋਈ ਨਹੀਂ ਇਦਾਂ ਦਾ ਗੱਲ, ਹਜੇ ਐਲਾਨ ਨਹੀਂ ਹੋਇਆਗਾ। ਗੁਰੂ ਕਿਰਪਾ ਕਰੇ, ਜਿਹੜੀਆਂ ਜਿਵੇਂ ਸੰਗਤ ਚਾਹੁੰਦੀ ਆ ਜ਼ਰੂਰ ਹੋਊਗਾ, ਜੇ ਗੁਰੂ ਸੰਗਤ ਚਾਹੂਗੀ ਤਾਂ। ਹਜੇ ਤੱਕ ਤਾਂ
ਨਹੀਂ, ਫਿਰ ਇਹ ਗੱਲ ਕਿਉਂ ਸਾਹਮਣੇ ਆਈ, ਕਾਰਨ ਕੀ ਬਣਿਆ ਇਹ?
ਨਹੀਂ ਜੀ। ਦੇਖੋ, ਇਹ ਇਹ ਤਾਂ ਉਹ ਲੋਕਾਂ ਦਾ ਜਿਹੜਾ ਹੈਗਾ, ਨੌਜਵਾਨਾਂ ਜਿਹੜੇ ਨਾਲ ਰਹਿੰਦੇ ਆ, ਉਹਨਾਂ ਨੇ ਗੱਲ ਕੀਤੀ ਆ ਵੀ ਸਾਨੂੰ ਅਸੀਂ ਬਾਹਰ ਵੀ ਆਵਾਜ਼ ਚੱਕਦੇ ਆ ਤੇ ਜੇ ਨਹੀਂ ਬਾਹਰ ਸੁਣਦੇ ਤਾਂ ਇਹਨਾਂ ਦੇ ਵਿੱਚ ਜਾ ਕੇ ਵੀ ਗੱਲ ਕਰਨੀ ਪਊਗੀ। ਸੋ ਮੈਨੂੰ ਲੱਗਦਾ ਕਿ ਜੇ ਲੋਕ ਚਾਹਣਗੇ ਤਾਂ ਇਹ ਇਹ ਚੀਜ਼ ਤੇ ਜ਼ਰੂਰ ਸੋਚਿਆ ਜਾਊਗਾ।
ਮਨ ਦੇ ਵਿੱਚ ਸੋਚਿਆ ਕਿਹੜੇ ਕਿਹੜੇ ਮੁੱਦੇ ਲੈ ਕੇ ਜਾਓਗੇ ਜੇਕਰ ਤੁਹਾਡੇ ਫੈਸਲਾ ਤੁਸੀਂ ਲੈ ਲੈਂਦੇ ਤਾਂ?
ਮੁੱਦੇ ਤਾਂ ਪੰਜਾਬ ਦੇ ਬਹੁਤ ਆ ਜੀ, ਪਾਣੀਆਂ ਦਾ ਮੁੱਦਾ, ਫਸਲਾਂ ਦਾ ਮੁੱਦਾ, ਪੰਜਾਬ ਦੀ ਨਸਲਾਂ ਦਾ ਮੁੱਦਾ, ਜਵਾਨੀ ਬਾਹਰ ਜਾ ਰਹੀ ਆ, ਇੱਥੇ ਬੇਰੁਜ਼ਗਾਰੀ ਦੀ ਗੱਲ ਆ, ਇੱਥੇ ਕੰਮਾਂ ਦੀ ਗੱਲ ਆਉਂਦੀ ਆ। ਜੇ ਦੂਜੇ ਪਾਸੇ ਨਸਲਾਂ ਦੀ ਜੇ ਗੱਲ ਕਰਦੇ ਆ ਤਾਂ ਪੰਜਾਬ ਦਾ ਡੀਐਨਏ ਚੇਂਜ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਟੈਸਟ ਟਿਊਬ ਬੇਬੀ ਦਾ ਜਿਹੜਾ ਕੰਮ ਚੱਲ ਰਿਹਾ, ਉਹਨੂੰ ਰੋਕਣ ਦੇ ਲਈ ਪੰਜਾਬ ਦੇ ਨੌਜਵਾਨ ਨੂੰ ਪੰਜਾਬੀ ਆ ਜਿਹੜਾ ਮਤਲਬ ਰਹਿਣ ਸਹਿਣ ਦੇ ਵਿੱਚ ਆਉਣ ਦੇ ਲਈ ਜਿਹੜੀਆਂ ਜ਼ਹਿਰਾਂ ਖਵਾਈਆਂ ਜਾ ਰਹੀਆਂ, ਕਿਤੇ ਨਾ ਕਿਤੇ ਇਸ ਫੂਡ ਫੂਡ ਪੋਇਜ਼ਨ ਵਾਲੀਆਂ ਗੱਲਾਂ ਤੇ ਵੀ ਸਾਨੂੰ ਵਿਚਾਰਾਂ ਜਿਹੜੀਆਂ ਕਰਨੀਆਂ ਪੈਣਗੀਆਂ। ਪੰਜਾਬ ਦੀ ਆਰਥਿਕ ਆ ਜਿਹੜੀ ਉਹ ਮੰਦੀ ਨਾਲ ਜੂਝ ਰਿਹਾ, ਉਹਦੇ ਤੇ ਵੀ ਜਿਹੜੇ ਆ ਕੰਮ ਕਰਨੇ ਪੈਣਗੇ। ਜਿਹੜੇ ਨੌਜਵਾਨ ਪੜ੍ਹੇ ਲਿਖੇ ਆ, ਨੌਕਰੀਆਂ 'ਚ ਪੰਜਾਬ ਦੇ ਨੌਜਵਾਨਾਂ ਨੂੰ ਪਹਿਲ ਦੇਣੀ ਪਊਗੀ। ਇਹ ਬਹੁਤ ਸਾਰੇ ਪੰਜਾਬ ਦੇ ਜਿਹੜੇ ਮੁੱਦੇ।
ਕਿਸੇ ਪਾਰਟੀ ਵੱਲੋਂ ਜਾਂ ਆਜ਼ਾਦ?
ਨਹੀਂ, ਹਜੇ ਤੱਕ ਤਾਂ ਜੀ ਕੋਈ ਫੈਸਲਾ ਨਹੀਂ ਹੋਇਆ ਇਦਾਂ ਦਾ। ਪਾਰਟੀਆਂ ਦਾ ਤੁਸੀਂ ਦੇਖੀ ਜਾਂਦੇ ਤਾਂ ਮੈਂ ਕਹਿੰਦਾ ਵੀ ਆਮ ਲੋਕ ਆ ਜਿਹੜੇ ਉਹ ਬੰਦੇ ਚੁਣਨ, ਆਮ ਲੋਕ ਆਪਦੇ ਬੰਦੇ ਨੂੰ ਅੱਗੇ ਲੈ ਕੇ ਆਉਣ।
ਗੱਲਾਂ ਹੋਰ ਵੀ ਸਾਹਮਣੇ ਜਿਵੇਂ ਹੁਣ ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਆ ਰਹੀ ਹੈ, ਹੋਰ ਵੀ ਕਾਫੀ ਗੱਲਾਂ ਆਈਆਂ, ਤੁਹਾਡੀ ਜਾਂ ਐਮਪੀ ਸਰਬਜੀਤ ਸਿੰਘ ਨਾਲ ਗੱਲਬਾਤ ਹੋਈ ਹੈ ਇਸ ਮਸਲੇ ਤੇ?
ਨਹੀਂ ਜੀ, ਮੈਂ ਇਹ ਚੀਜ਼ ਤੇ ਹਜੇ ਗੱਲ ਹੀ ਨਹੀਂ। ਨਹੀਂ ਦੇਖੋ, ਇਹ ਤਾਂ ਅਸੀਂ ਪਿਛਲੇ ਲੰਮੇ ਸਮੇਂ ਤੋਂ ਕਹਿੰਦੇ ਆ ਵੀ ਸਾਨੂੰ ਦੋਨੇ ਮਾਪਦੰਡ ਬਣਾਉਣੇ ਪੈਣਗੇ, ਮੀਰੀ ਪੀਰੀ ਦੇ ਸਿਧਾਂਤਾਂ ਤੇ ਸਿੱਖਾਂ ਦਾ ਸਿਧਾਂਤ ਆ ਵੀ ਮਤਲਬ ਜੇ ਅਸੀਂ ਰਾਜਨੀਤੀ ਚ ਆਉਂਦੇ ਆ ਤਾਂ ਮੈਨੂੰ ਲੱਗਦਾ ਕਿ ਚੰਗੇ ਨੌਜਵਾਨਾਂ ਨੂੰ ਆਉਣਾ ਚਾਹੀਦਾ।
ਸੁਖਰਾਜ ਐਸਸੀ ਐਸਜੀਪੀਸੀ ਦੇ ਮੈਂਬਰ ਵੀ ਬਣਨਾ ਚਾਹੁੰਦੇ ਆ, ਉਧਰ ਵੀ ਚੋਣ ਲੜਨਾ ਚਾਹੁੰਦੇ ਆ।
ਨਹੀਂ ਜੀ, ਇਹ ਤਾਂ ਮੈਂ ਤਾਂ ਗੱਲ ਹੀ ਨਹੀਂ ਕਰ ਰਿਹਾ ਜੀ, ਇਹ ਸਾਡਾ ਤਾਂ ਵਿਸ਼ਾ ਹੀ ਅੱਜ ਇੱਥੇ ਬੇਅਦਬੀ ਦਾ ਤੇ ਗੋਲੀकांड ਦਾ ਇਸ ਕੇਸ ਚਲਾਉਣ ਦਾ।
ਉਹ ਗੱਲ ਨਿਕਲ ਕੇ ਕਿਉਂ ਆਈ? ਕਿਉਂਕਿ ਚੈਨਲਾਂ ਤੇ ਜਿਹੜੀਆਂ ਬ੍ਰੇਕਿੰਗਾਂ ਚੱਲ ਰਹੀਆਂ, ਕਾਰਨ ਕੀ? ਕੋਈ ਕਿਸੇ ਨਾ ਕਿਤੇ ਨਾ ਕਿਤੇ ਤਾਂ ਗੱਲਬਾਤ ਹੋਣੀ ਹੈ ਕੋਈ।
ਨਹੀਂ ਦੇਖੋ, ਇਹ ਤਾਂ ਵੈਸੇ ਆਪਾਂ ਨਾਰਮਲ ਗੱਲਾਂ ਕਰਦੇ ਆਂ ਬੈਠੇ ਵੀ ਆਪਾਂ ਨੂੰ ਹੋਣਾ ਚਾਹੀਦਾ, ਇਹ ਚੀਜ਼ਾਂ ਹੋਣੀਆਂ ਚਾਹੀਦੀਆਂ, ਉਹਦੇ ਚੋਂ ਗੱਲਾਂ ਨਿਕਲ ਕੇ ਆ ਗਈਆਂ, ਇਹਦੇ 'ਚ ਕੋਈ ਨਹੀਂ ਕਹਿ ਸਕਦੇ।
ਯਾਨੀ ਕਿ ਲੜ ਸਕਦੇ ਆ ਜੇਕਰ ਤੁਹਾਡੀ ਸਹਿਮਤੀ ਹੁੰਦੀ ਹੈ ਸਾਰਿਆਂ ਦੇ ਨਾਲ?
ਸਾਰਿਆਂ ਦੀ ਸਹਿਮਤੀ ਦੇ ਨਾਲ ਹੋ ਸਕਦਾ ਜੀ।
ਯਾਨੀ ਕਿ ਤਿਆਰ ਹੋ?
ਬਿਲਕੁਲ ਜੀ।
ਤਾਂ ਸੁਣਿਆ ਤੁਸੀਂ ਸੁਖਰਾਜ ਨਿਆਮੀ ਵਾਲਾ, ਤਾਂ ਜਿਵੇਂ ਹੁਣ ਗੱਲ ਨਿਕਲ ਕੇ ਸਾਹਮਣੇ ਆਈ ਸੀਗੀ, ਤਮਾਮ ਜਿਹੜਾ ਚੈਨਲਾਂ ਤੇ ਖਬਰ ਚੱਲ ਰਹੀ ਹੈ, ਬ੍ਰੇਕਿੰਗ ਚੱਲ ਰਹੀ ਹੈ ਕਿ ਗਿੱਦੜਬਾਹਾ ਤੋਂ ਚੋਣ ਲੜ ਸਕਦੇ ਹੈ, ਤਾਂ ਉਹਨਾਂ ਨੇ ਫਿਲਹਾਲ ਇਹੀ ਗੱਲ ਕਿਹਾ ਕਿ ਸਾਡੀ ਜਿਹੜੀ ਗੱਲਬਾਤ ਪੂਰੀ ਹਜੇ ਨਹੀਂ ਹੋਈ ਕਿਸੇ ਦੇ ਨਾਲ, ਜੇਕਰ ਗੱਲਬਾਤ ਹੋਊਗੀ ਉਸ ਤੋਂ ਬਾਅਦ। ਨਾਲ ਇਹਨਾਂ ਨੇ ਦੱਸਿਆ ਵੀ ਕਿਹੜੇ ਮੁੱਦੇ ਲੈ ਕੇ ਜਿਹੜੇ ਅਸੀਂ ਉੱਥੇ ਜਿਹੜੀ ਚੋਣ ਲੜਾਂਗੇ ਤੇ ਚੋਣ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਲੜ ਸਕਣ। ਹਾਲਾਂਕਿ ਕਾਫੀ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ, ਪ੍ਰਧਾਨ ਮੰਤਰੀ ਬਾਜੇਕੇ ਦੀ ਗੱਲ ਆ ਰਹੀ ਹੈ, ਤਾਂ ਹੋਰ ਵੀ ਜਿਹੜੇ ਭਾਈ ਅੰਮ੍ਰਿਤਪਾਲ ਦੇ ਨਾਲ ਜਿਹੜੇ ਸਿੰਘ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਤਾਂ ਉਹਨਾਂ ਦੇ ਵੀ ਜਿਹੜੇ ਨਾਮ ਸਾਹਮਣੇ ਆ ਰਹੇ ਆ। ਤਾਂ ਦੇਖਦੇ ਹਾਂ ਹੁਣ ਗਿੱਦੜਬਾਹੇ ਤੋਂ ਜਿਹੜੀ ਅੱਜ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਉਸ ਦਾ ਸੱਚ ਸਾਹਮਣੇ ਆਉਂਦਾ ਜਾਂ ਨਹੀਂ, ਸੁਖਰਾਜ ਗਿੱਦੜਬਾਹਾ ਤੋਂ ਚੋਣ ਲੜਦੇ ਹੈ ਜਾਂ ਨਹੀਂ। Gurjeet Singh Ramana, D five channel Punjabi, Kotkapura, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।